ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਸ਼ਾ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀਓ, ਆਸਾ ਰਾਗ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਤਿੰਨ ਸੌ ਬਵੰਜਾ ਅੰਗ ਤੇ ਸਤਿਗੁਰਾਂ ਦੇ ਭਾਈ ਇਹ ਗਿਆਰ੍ਹਵੇਂ ਸ਼ਬਦ ਆਰੰਭ ਹੁੰਦੇ ਹਨ, ਗਿਆਰਾਂ ਸ਼ਬਦ ਸੰਪੂਰਨ ਹੁੰਦੇ ਹਨ ਅਤੇ ਬਾਰ੍ਹਵੇਂ ਸ਼ਬਦ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ ਭਾਈ ਸਤਿਗੁਰੂ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਏਕੋ ਸਰਵਰ ਕੰਬਲ ਅਨੂਪ, ਸਦਾ ਬਿਗਸੈ ਪਰਮਲ ਰੂਪ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਹੀ ਸ਼ਬਦ ਉਚਾਰਨ ਕਰਦੇ ਨੇ, ਏਕੋ ਸਰਵਰ ਕਮਲ ਅਨੂਪ। ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਰ ਸਤਿਗੁਰਾਂ ਦੀ ਸੰਗਤ ਦੇ ਵਿੱਚ, ਮਹਾਰਾਜ ਜੀ ਕਹਿੰਦੇ ਸੰਗਤ ਰੂਪ ਸਰਵਰ ਨੂੰ ਸਰੋਵਰ ਕਿਹਾ ਜਾਂਦਾ ਹੈ। ਇੱਕ ਸੋਹਣਾ ਤਲਾਬ, ਸੋਹਣਾ ਸਰੋਵਰ ਹੈ ਸਤਿਗੁਰ ਦੀ ਸੰਗਤ। ਸਤਿਗੁਰ ਦੇ ਦਰਸ਼ਨ, ਗੁਰੂ ਦੀ ਸੰਗਤ ਵਿੱਚ ਆਉਣਾ ਭਾਵ ਕਿ ਇੱਕ ਸਰੋਵਰ ਤੇ ਆਉਣਾ ਹੈ। ਸਰਵਰ ਸਰੋਵਰ ਨੂੰ ਕਹਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉੱਥੇ ਸਤਿਗੁਰੂ ਜੀ ਦੇ ਸ਼ੁਭ ਗੁਣਾਂ ਰੂਪੀ ਸਰੋਵਰ ਦੇ ਵਿੱਚ ਆਣ ਕੇ ਗੁਰੂ ਦੀ ਸੰਗਤ ਵਿੱਚ, ਤੇ ਮਹਾਰਾਜ ਜੀ ਕਹਿੰਦੇ ਇਸ ਸਰੋਵਰ ਤੇ ਕੰਬਲ ਅਨੂਪ, ਜਿਵੇਂ ਇੱਕ ਕੰਬਲ ਖਿੜਦਾ ਹੈ। ਇੱਕ ਸਰੋਵਰ ਦੇ ਉੱਤੇ, ਪਾਣੀ ਦੇ ਉੱਤੇ, ਜਲ ਦੇ ਉੱਤੇ ਕੰਬਲ ਜਿਹੜਾ ਹੈ, ਕੌਲ ਦਾ ਫੁੱਲ ਜਿਹਨੂੰ ਕਹਿੰਦੇ ਹਨ, ਕੰਬਲ ਕਹਿੰਦੇ ਹਨ, ਅਨੂਪ ਮੰਨਿਆ ਜਾਂਦਾ ਹੈ ਕਿ ਉੱਥੇ ਖਿੜ ਜਾਂਦਾ ਜਦੋਂ ਇੱਕ ਸੂਰਜ ਦੀ ਕਿਰਨ ਪੈਂਦੀ ਹੈ। ਉਹਦਾ ਸੂਰਜ ਦੀ ਕਿਰਨ ਪੈਣ ਦੇ ਨਾਲ, ਰੋਸ਼ਨੀ ਪੈਣ ਦੇ ਨਾਲ ਪ੍ਰਕਾਸ਼ ਹੁੰਦਾ ਹੈ ਕੰਵਲ ਦਾ।
ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਜਦੋਂ ਜਗਿਆਸੂ ਜਿਹੜਾ ਗੁਰੂ ਰੂਪ ਸਾਗਰ ਤੇ ਆਉਂਦਾ ਹੈ, ਕੋਈ ਮਨੁੱਖ, ਕੋਈ ਜਗਿਆਸੂ ਜਦੋਂ ਸੱਚੇ ਗੁਰੂ ਰੂਪ ਸਾਗਰ ਤੇ ਆਣ ਕੇ ਬੈਠਦਾ ਹੈ, ਉਹਦਾ ਵੀ ਹਿਰਦਾ ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਕਮਲ ਦਾ ਸਰੋਵਰ ਤੇ ਪ੍ਰਕਾਸ਼ ਪੈਣ ਨਾਲ ਪ੍ਰਕਾਸ਼ ਹੁੰਦਾ ਹੈ ਨਾ, ਇਸੇ ਤਰ੍ਹਾਂ ਹੀ ਸਤਿਗੁਰੂ ਦੀ ਸੰਗਤ ਵਿੱਚ ਗੁਰਮੁਖਾਂ ਦਾ ਮਹਾਰਾਜ ਜੀ ਕਹਿੰਦੇ ਹਿਰਦੇ ਦੇ ਵਿੱਚ ਉਹ ਪ੍ਰਕਾਸ਼ ਦੀ ਕਿਰਨ ਪੈਂਦੀ ਹੈ ਸੱਚੇ ਨਾਮ ਦੀ। ਤੇ ਮਹਾਰਾਜ ਜੀ ਕਹਿੰਦੇ ਹਿਰਦੇ ਵਿੱਚ ਸ਼ੁਭ ਗੁਣਾਂ ਦਾ ਪ੍ਰਕਾਸ਼ ਹੁੰਦਾ ਹੈ, ਔਗਣ ਜਿਹੜਾ ਅੰਧੇਰਾ ਹੈ ਉਹ ਨਾਸ ਹੋ ਜਾਂਦਾ ਹੈ ਤੇ ਗੁਣ ਜਿਹੜੇ ਆਉਣੇ ਇਕੱਤਰ ਹੋਣੇ ਸ਼ੁਰੂ ਹੋ ਜਾਂਦੇ ਹਨ। ਜਦੋਂ ਕੋਈ ਮਨੁੱਖ, ਕੋਈ ਸਰੀਰ, ਕੋਈ ਜਗਿਆਸੂ ਚੱਲ ਕੇ ਸੱਚੇ ਮਾਲਕ, ਸੱਚੇ ਗੁਰੂ ਸਰਵਰ ਤੇ, ਸਾਗਰ ਤੇ, ਸਰੋਵਰ ਤੇ ਆਣ ਕੇ ਬੈਠਦਾ, ਭਾਵ ਕੀ ਸੰਗਤ ਕਰਦਾ ਹੈ। ਸਦਾ ਵਿਗਾਸੇ ਪਰਮਲ ਰੂਪ, ਸਦਾ ਵਾਸਤੇ ਮਹਾਰਾਜ ਜੀ ਕਹਿੰਦੇ ਪਰਮਲ ਰੂਪ ਪ੍ਰਕਾਸ਼ ਹੋ ਜਾਂਦਾ। ਸਹਿਜੇ ਸਹਿਜੇ ਜਦੋਂ ਮਹਾਰਾਜ ਜੀ ਕਹਿੰਦੇ ਸਦਾ ਹੀ ਉਹਦੀ ਮਹਾਰਾਜ ਦੀ ਸੰਗਤ ਵਿੱਚ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਮਹਾਰਾਜ ਜੀ ਕਹਿੰਦੇ ਉਹ ਹਿਰਦਾ ਜਿਹੜਾ ਉਹ ਸ਼ੁਭ ਹੋ ਜਾਂਦਾ, ਧੁੱਪ ਜਾਂਦਾ, ਉਹਦੇ ਵਿੱਚੋਂ ਔਗਣਾਂ ਦੀ ਮੈਲ ਹਨੇਰਾ ਲਹਿ ਜਾਂਦਾ ਤੇ ਉਹਦੇ ਅੰਦਰ ਜਿਹੜਾ ਸ਼ੁਭ ਗੁਣਾਂ ਦਾ ਪ੍ਰਕਾਸ਼ ਹੋ ਜਾਂਦਾ। ਉੱਜਲ ਮੋਤੀ ਚੁਗਹਿ ਹੰਸ। ਇੱਥੇ ਫਿਰ ਮਹਾਰਾਜ ਜੀ ਹੰਸ ਦੀ ਉਦਾਹਰਨ ਲੈਂਦੇ ਨੇ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ। ਗੁਰਮੁਖਾਂ ਦੀ ਤੁਲਨਾ ਕਰਦੇ ਹਨ ਹੰਸਾਂ ਨੂੰ। ਹੰਸ ਗੁਰਮੁਖਾਂ ਨੂੰ ਕਿਹਾ ਮਹਾਰਾਜ ਨੇ, ਕਿਉਂਕਿ ਹੰਸ ਜਿਹੜਾ ਉਹ ਵੀ ਸਾਗਰ ਤੇ ਜਾ ਕੇ ਬਹਿੰਦਾ, ਉੱਥੇ ਹੀ ਉਹਦੀ ਸੰਗਤ ਹੁੰਦੀ ਹੈ, ਉੱਥੇ ਹੀ ਰਹਿਣਾ ਹੁੰਦਾ, ਉੱਥੇ ਹੀ ਖਾਣਾ ਹੁੰਦਾ ਹੈ। ਇਸ ਕਰਕੇ ਗੁਰਮੁਖਾਂ ਨਾਲ ਤੁਲਨਾ ਕਰਦੇ ਹਨ, ਕਿਉਂਕਿ ਹੰਸ ਜਿਹੜਾ ਉਹਦਾ ਕੋਈ ਮਾੜਾ ਖਾਣਾ ਨਹੀਂ ਹੁੰਦਾ। ਹੰਸ ਜਿਹੜਾ ਉਹ ਵੀ ਸ਼ੁਭ ਬਿਰਤੀ ਰੱਖਦਾ, ਸੁੱਚੇ ਮੋਤੀ ਚੁਗਦਾ, ਸੁੱਚੇ ਜਲ ਤੇ ਮਹਾਰਾਜ ਜੀ ਕਹਿੰਦੇ ਉਹ ਜਾ ਕੇ ਬਹਿੰਦਾ, ਸਰੋਵਰਾਂ ਤੇ, ਵੱਡੇ ਸਾਗਰਾਂ ਦੇ ਤੱਟਾਂ ਤੇ ਉਹਦਾ ਵਾਸ ਹੁੰਦਾ। ਵੀ ਆਮ ਛੱਪੜ ਤੇ ਟੋਭੇ ਤੇ ਕਦੀ ਹੰਸ ਨਹੀਂ ਦੇਖਿਆ ਜਾਂਦਾ, ਤਾਂ ਹੀ ਆਪਾਂ ਨੂੰ ਦਿਖਾਈ ਨਹੀਂ ਨਾ ਦਿੰਦਾ, ਨੇੜੇ ਤੇੜੇ ਕਿਤੇ ਨਹੀਂ ਹੁੰਦਾ, ਉਹ ਸਾਗਰਾਂ ਤੇ ਪਹਾੜਾਂ ਦੇ ਵਿੱਚ ਹੁੰਦਾ ਹੰਸ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਗੁਰਮੁਖ ਹੰਸ ਹੈ ਜਿਹੜਾ ਕਿ ਗੁਰੂ ਰੂਪੀ ਸਾਗਰ ਤੇ ਆਣ ਕੇ ਬੈਠਦਾ ਹੈ। ਮਹਾਰਾਜ ਜੀ ਕਹਿੰਦੇ ਉੱਜਲ ਮੋਤੀ, ਜਿਵੇਂ ਹੰਸ ਜਿਹੜਾ ਸੁੱਚੇ ਮੋਤੀ ਚੁਗਦਾ, ਇਹ ਸਤਿਗੁਰੂ ਦੀ ਬਾਣੀ ਨੂੰ ਸੁਣਦਾ, ਉਹ ਬਾਣੀ ਨੂੰ ਵਿਚਾਰ ਸੁਣਦਾ, ਬਾਣੀ ਪੜ੍ਹਦਾ, ਇਹ ਵੀ ਸ਼ੁਭ ਗੁਣਾ ਰੂਪੀ ਉੱਜਲ ਮੋਤੀਆਂ ਨੂੰ ਚੁਗਣਾ ਕਰਦਾ। ਜਿਵੇਂ ਹੰਸ ਇੱਕ ਮੋਤੀ ਚੁਗਦਾ ਨਿਗਲਦਾ, ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਭਾਈ ਗੁਰਮੁਖ ਹੰਸ ਹੈ ਜਿਹੜਾ ਉਹ ਉੱਜਲ ਮੋਤੀ ਚੁਗ ਹੈ ਹੰਸ, ਹੰਸ ਦੀ ਤਰ੍ਹਾਂ ਸ਼ੁਭ ਗੁਣ ਸੱਚੇ ਗੁਰੂ ਰੂਪੀ ਸਾਗਰ ਤੋਂ ਲੈਣਾ ਕਰਦਾ। ਸਰਬ ਕਲਾ ਜਗਦੀਸ਼ੇ ਅੰਸ, ਮਹਾਰਾਜ ਜੀ ਕਹਿੰਦੇ ਸਾਰੀਆਂ ਕਲਾਂ ਵਿੱਚ ਸਾਡਾ ਪਰਮੇਸ਼ਰ ਸੰਪੂਰਨ, ਜਗ ਦਾ ਮਾਲਕ, ਜਗਤ ਜਗਦੀਸ਼, ਜਿਹੜਾ ਜਗਤ ਦਾ ਪਾਲਣਹਾਰ ਹੈ, ਜਗਦੀਸ਼ ਪ੍ਰਮਾਤਮਾ। ਮਹਾਰਾਜ ਜੀ ਕਹਿੰਦੇ ਉਹਦੀ ਅਸੀਂ ਅੰਸ਼ ਹਾਂ। ਜੋ ਦਿਸੈ ਸੋ ਉਪਜੈ ਬਿਨਸੈ। ਪਿਆਰੇ ਜੋ ਕੁਝ ਦੇਖਦੇ ਆ, ਮਹਾਰਾਜ ਜੀ ਕਹਿੰਦੇ ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਪਾਤਸ਼ਾਹ ਜੀ ਦਰਸਾਉਂਦੇ ਹਨ। ਕਹਿੰਦੇ ਜਿੰਨਾ ਕੁਝ ਭਾਈ ਤੱਕਦੇ ਆ ਸਾਰਾ ਉਪਜਦਾ ਬਿਨਸਦਾ ਹੈ। ਜੋ ਕੁਛ ਨੇਤਰਾਂ ਨਾਲ ਅੱਖਾਂ ਨਾਲ ਪਿਆਰਿਓ ਤੱਕਦੇ ਆ ਸ੍ਰਿਸ਼ਟੀ, ਇਹ ਸਾਰੀ ਚੱਲਣਹਾਰ ਸ੍ਰਿਸ਼ਟੀ ਹੈ। ਇੱਥੇ ਕੋਈ ਉਪਜ ਕੇ ਨਹੀਂ ਕਿ ਸਦਾ ਵਾਸਤੇ ਰਹਿੰਦਾ ਹੈ। ਕੋਈ ਜੰਮਦਾ ਜੇ ਉਪਜਦਾ ਹੈ ਤੇ ਉਹ ਬੁੱਝਦਾ ਵੀ ਹੈ। ਮਹਾਰਾਜ ਜੀ ਕਹਿੰਦੇ ਬਿਨਸਦਾ ਵੀ ਹੈ। ਬਿਨ ਜਲ ਸਰਵਰ ਕਮਲ ਨਾ ਦਿਸੈ, ਜਿਵੇਂ ਬਿਨਾ ਜਲ ਤੋਂ ਪਿਆਰਿਓ ਸਤਿਗੁਰੂ ਜੀ ਕਹਿੰਦੇ ਸਰਵਰ ਕੰਬਲ ਨਾ ਦਿਸੇ, ਬਿਨਾ ਜਲ ਜੇ ਸਰਵਰ ਦਾ ਜਲ ਸੁੱਕ ਜਾਵੇ, ਸਰੋਵਰ ਦਾ ਜਲ ਸੁੱਕ ਜਾਵੇ ਨਾ, ਉੱਥੇ ਕਮਲ ਨਹੀਂ ਫਿਰ ਦਿਸੇਗਾ, ਕਹਿੰਦੇ ਬੁੱਝ ਜਾਵੇਗਾ। ਇਸੇ ਤਰ੍ਹਾਂ ਮਹਾਰਾਜ ਜੀ ਤੇ ਗੁਰਮੁਖ ਗੁਰੂ ਦੇ ਸਰਵ ਰੂਪੀ ਸਾਗਰ ਤੇ ਆਣ ਕੇ ਬੈਠਦੇ ਹਨ। ਉਹ ਐਸੇ ਟੋਭਿਆਂ ਤੇ ਨਹੀਂ ਬਹਿੰਦੇ ਜਿਹੜੇ ਬੁੱਝਣ ਵਾਲੇ ਟੋਭੇ ਹਨ, ਖਤਮ ਹੋਣ ਹਨ। ਉਹ ਸਦਾ ਹੀ ਸੱਚੇ ਮਾਲਕ ਰੂਪੀ ਸਾਗਰ ਤੇ, ਗੁਰੂ ਰੂਪੀ ਸਾਗਰ ਤੇ ਆਣ ਕੇ ਆਪਣਾ ਹਿਰਦਾ ਜਿਹੜਾ ਕਮਲ ਤੇ ਰੱਖ ਉਹਨਾਂ ਦਾ ਖਿੜ ਜਾਂਦਾ ਗੁਰੂ ਦੇ ਸ਼ੁਭ ਗੁਣ ਸੁਣ ਕੇ। ਰਹਾਉ। ਵਿਸ਼ਰਾਮ ਦੇ ਕੇ ਮਾਲਕ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ ਹਨ, ਬਿਰਲਾ ਬੁੱਝੈ ਆਵੈ ਭੇਦ। ਪਰ ਮਹਾਰਾਜ ਜੀ ਕਹਿੰਦੇ ਭਾਈ ਕੋਈ ਵਿਰਲਾ ਹੁੰਦਾ ਜਿਹੜਾ ਗੁਰਮੁਖ ਬਣ ਕੇ ਇਹ ਵਿਧ ਨੂੰ, ਉਹਦੇ ਭੇਦ ਨੂੰ ਜਾਣ ਲੈਂਦਾ, ਬੁੱਝ ਲੈਂਦਾ। ਸਾਖਾ ਤੀਨ ਕਹੇ ਨਿਤ ਬੇਦ। ਤੇ ਮਹਾਰਾਜ ਜੀ ਕਹਿੰਦੇ ਸਾਖਾ ਤੀਨ, ਤਿੰਨ ਲੋਕਾਂ ਦਾ ਮਹਾਰਾਜ ਜੀ ਕਹਿੰਦੇ ਉਹ ਗਿਆਤਾ ਮਾਲਕ। ਇਹ ਨਿਤ ਭੇਦ, ਮਹਾਰਾਜ ਜੀ ਕਹਿੰਦੇ ਉਹਦੇ ਭੇਦ ਨੂੰ ਫਿਰ ਉਹ ਸਮਝ ਲੈਂਦਾ। ਨਾਦ ਬਿੰਦ ਕੀ ਸੁਰਤ ਸਮਾਏ, ਸਤਿਗੁਰ ਸੇਵ ਪਰਮ ਪਦ ਪਾਏ। ਮਹਾਰਾਜ ਜੀ ਕਹਿੰਦੇ ਉਹਦੀ ਬਿਰਤੀ ਸੁਭ ਹੋ ਜਾਂਦੀ ਹੈ। ਨਾਦ ਬਿੰਦ, ਨਾਦ ਜਿਹੜੇ ਹਨ ਮਹਾਰਾਜ ਜੀ ਕਹਿੰਦੇ ਉਹ ਵੀ ਇਹੀ ਕਹਿੰਦੇ ਹਨ, ਉਹਦੇ ਵਿੱਚ ਵੀ ਇਹ ਲਿਖਿਆ ਸੁਰਤ ਸਮਾਏ, ਸੁਰਤੀ ਦੇ ਵਿੱਚ ਜਦੋਂ ਸਮਾ ਜਾਂਦਾ ਮਨੁੱਖ, ਉਹਦੇ ਵਿੱਚ ਲੀਨ ਹੁੰਦਾ, ਫਿਰ ਪ੍ਰਾਪਤੀ ਹੁੰਦੀ ਹੈ। ਸਤਿਗੁਰ ਸੇਵ ਪਰਮ ਪਦ ਪਾਏ। ਮਹਾਰਾਜ ਜੀ ਕਹਿੰਦੇ ਸੱਚੇ ਸਤਿਗੁਰੂ ਨੂੰ ਜਪ ਕੇ ਉਹਦੀ ਬਾਣੀ ਧਿਆ ਕੇ ਸੱਚੇ ਗੁਰਾਂ ਦੀ ਪਰਮ ਪਦ ਪਾ ਲਈਦਾ, ਪਰਮ ਪਦਵੀ ਨੂੰ ਆਤਮਾ ਪ੍ਰਾਪਤ ਹੋ ਜਾਂਦੀ ਹੈ। ਮੁਕਤੋ ਰਾਤੋ ਰੰਗ ਰਵਾਤੋ। ਤੇ ਮਹਾਰਾਜ ਜੀ ਕਹਿੰਦੇ ਰੰਗ ਚੜ ਜਾਂਦਾ ਫਿਰ ਮੁਕਤੋ ਰਾਤੋ ਰੰਗ ਰਵਾਤੋ। ਮਹਾਰਾਜ ਜੀ ਕਹਿੰਦੇ ਉਹ ਸੱਚਾ ਨਾਮ ਦਾ ਰੰਗ, ਕਹਿੰਦੇ ਉਹ ਰੰਗ ਦੇ ਵਿੱਚ ਰਤਿਆ ਜਾਂਦਾ ਮਨੁੱਖ ਦਾ। ਰਾਜਨ ਰਾਜ ਰਾਜਨ ਰਾਜ ਸਦਾ ਵਿਕਸਾਤੋ। ਕਹਿੰਦੇ ਮਾਲਕ ਹੈ ਨਾ ਜਿਹੜਾ ਸੱਚਾ ਮਾਲਕ, ਸੱਚਾ ਗੁਰੂ, ਉਹ ਰਾਜਿਆਂ ਦਾ ਵੀ ਰਾਜਾ, ਰਾਜਿਆਂ ਦੀ ਵੀ ਰਾਜਾ ਨਾ, ਜਿਹਨੂੰ ਸੱਚਾ ਪਾਤਸ਼ਾਹ ਕਹਿੰਦੇ ਹਨ। ਗਿਆਨ ਦੁਨਿਆਵੀ ਬਾਦਸ਼ਾਹ ਉਹਨੂੰ ਬਾਦਸ਼ਾਹ ਕਹਿ ਕੇ ਬੁਲਾਉਂਦੇ ਹਨ ਤੇ ਮਾਲਕ ਨੂੰ ਸਾਤੇ ਸਾਡੇ ਸਤਿਗੁਰਾਂ ਨੂੰ ਸੱਚਾ ਪਾਤਸ਼ਾਹ ਜੀ ਕਹਿੰਦੇ ਹਨ। ਕਿਉਂ ਕਹਿੰਦੇ ਹਨ? ਕਿ ਉਹ ਸੱਚਾ ਰਾਜ ਦਿੰਦਾ। ਇਹੀ ਫਰਕ ਹੈ। ਉਹ ਸੱਚਾ ਜਿਹੜਾ ਗੁਰੂ ਹੈ ਸਾਡਾ, ਉਹ ਸੱਚਾ ਰਾਜ ਬਖਸ਼ਦਾ ਹੈ। ਦੁਨਿਆਵੀ ਬਾਦਸ਼ਾਹ ਨੇ ਤਾਂ ਦੁਨਿਆਵੀ ਚੀਜ਼ਾਂ ਦੇਣੀਆਂ। ਇਸ ਤਰ੍ਹਾਂ ਇੱਕ ਸਾਖੀ ਸਾਹਮਣੇ ਹੁੰਦੀ ਹੈ, ਛੇਵੇਂ ਪਾਤਸ਼ਾਹ ਨੂੰ ਸੱਚਾ ਪਾਤਸ਼ਾਹ ਕਹਿੰਦੇ ਸੀ। ਬਾਦਸ਼ਾਹ ਨਾਲ ਦੋਸਤੀ ਸੀ ਮਹਾਰਾਜ ਦੀ ਤੇ ਉਹਦੇ ਤੰਬੂ ਵੀ ਲਾਗੇ ਸੀ। ਉਹਨੂੰ ਕੋਈ ਆਇਆ ਮਿਲਣ ਵਾਸਤੇ ਗੁਰੂ ਮਹਾਰਾਜ ਨੂੰ, ਛੇਵੇਂ ਪਾਤਸ਼ਾਹ ਨੂੰ, ਤੇ ਸਤਿਗੁਰਾਂ ਨੂੰ ਸੱਚਾ ਪਾਤਸ਼ਾਹ ਕਹਿੰਦੇ ਸੀ, ਉਹ ਬਾਦਸ਼ਾਹ ਨੂੰ ਪਾਤਸ਼ਾਹ ਕਹਿੰਦੇ ਸੀ। ਤੇ ਉਹਨੇ ਆਣ ਕੇ ਕਿਹਾ, ਬਾਦਸ਼ਾਹ ਦੇ ਸਾਹਮਣੇ ਕਹਿ ਰਿਹਾ ਉਹ ਗੁਰਸਿੱਖ ਪਿਆਰਾ, ਕਹਿੰਦੇ ਮੈਂ ਸੱਚੇ ਪਾਤਸ਼ਾਹ ਨੂੰ ਮਿਲਣਾ। ਤੇ ਬਾਦਸ਼ਾਹ ਜਿਹੜਾ ਸੀ ਉਹ ਭਰਮ ਵਿੱਚ ਫਸ ਗਿਆ। ਉਹਨੂੰ ਬੜਾ ਗੁੱਸਾ ਆਇਆ ਕਿ ਮੈਂ ਬਾਦਸ਼ਾਹ ਵਾਂ, ਇਹ ਸੱਚਾ ਪਾਤਸ਼ਾਹ ਕੌਣ ਹੋ ਗਿਆ? ਨਾਲੇ ਸ਼ਿਕਾਰ ਖੇਡਣ ਜਾਂਦਾ ਸੀ ਮਹਾਰਾਜ ਦੇ ਨਾਲ, ਇਕੱਠੇ ਤੰਬੂ ਸੀ ਨਾਲ ਲਾਗੇ ਲਾਗੇ। ਤੇ ਮਹਾਰਾਜ ਨੂੰ ਸਵਾਲ ਕਰਦਾ ਬਾਦਸ਼ਾਹ ਜਾ ਕੇ, ਕਹਿੰਦੇ ਮਹਾਰਾਜ ਤੁਹਾਨੂੰ ਸੱਚੇ ਪਾਤਸ਼ਾਹ, ਇੱਕ ਆਦਮੀ ਆਇਆ, ਉਹ ਕਹਿੰਦਾ ਮੈਂ ਸੱਚੇ ਪਾਤਸ਼ਾਹ ਕੋਲ ਜਾਣਾ। ਸਾਡੇ ਤੋਂ ਕੋਲ ਤਾਂ ਦੁਨਿਆਵੀ ਸੰਸਾਰੀ ਰਾਜ ਆ, ਸਾਨੂੰ ਲੋਕ ਬਾਦਸ਼ਾਹ ਕਹਿੰਦੇ ਹਨ, ਸਾਡੀ ਇੱਜ਼ਤ ਸਤਿਕਾਰ ਕਰਦੇ ਨੇ, ਭਉ ਹੈ ਹਿਰਦੇ ਵਿੱਚ, ਪਰ ਤੁਹਾਨੂੰ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹਦਾ ਜਵਾਬ ਦਿਓ। ਤੇ ਫਿਰ ਮਹਾਰਾਜ ਨੂੰ ਸਾਰਾ ਦ੍ਰਿਸ਼ਟਾਂਤ ਦਿਖਾਇਆ ਸੀ ਰਾਜੇ ਨੇ। ਉਹ ਬਾਦਸ਼ਾਹ ਨੂੰ ਸਾਰਾ ਕੁਝ ਦਿਖਾਤਾ ਸੀ ਵੀ ਕਦ ਕਿਉਂ ਸਾਨੂੰ ਸੱਚੇ ਪਾਤਸ਼ਾਹ ਕਹਿੰਦੇ ਹਨ, ਤੇ ਸਾਰਾ ਉਹਦਾ ਵਹਿਮ ਭਰਮ ਕੱਢਤਾ। ਇਹ ਸਾਖੀ ਲੰਬੀ ਹੈ, ਜੇ ਸ਼ੁਰੂ ਕਰਾਂਗੇ ਟਾਈਮ ਜ਼ਿਆਦਾ ਲੱਗੇਗਾ। ਤੇ ਮੈਂ ਕਹਿਣ ਤੋਂ ਭਾਵ ਹੈ ਕਿ ਮਹਾਰਾਜ ਜੀ ਸੱਚੇ ਪਾਤਸ਼ਾਹ ਨੇ ਜਿਹੜਾ ਦੁਨਿਆਵੀ ਰਾਜ ਨਹੀਂ, ਉਹ ਲੋਕ ਪਰਲੋਕ ਦੇ ਸੁੱਖ ਦਿੰਦਿਆਂ ਨੂੰ ਸਾਹਮਣੇ ਦ੍ਰਿਸ਼ਟਾਂਤ ਕਰਤਾ ਸੀ ਮਹਾਰਾਜ ਨੇ। ਕਹਿੰਦੇ ਇਹੀ ਫਰਕ ਹੈ, ਤੁਸੀਂ ਸੰਸਾਰ ਦੀਆਂ ਵਸਤੂਆਂ ਤੇ ਦੇ ਸਕਦੇ ਹੋ, ਸੁੱਖ ਦੇ ਸਕਦੇ ਹੋ, ਪਰ ਆਤਮਾ ਦਾ ਸੁੱਖ ਨਹੀਂ ਤੁਸੀਂ ਦੇ ਸਕਦੇ। ਇਸ ਕਰਕੇ ਸਾਨੂੰ ਸਾਡੇ ਗੁਰਸਿੱਖ ਪਿਆਰੇ ਸੱਚੇ ਪਾਤਸ਼ਾਹ ਕਹਿੰਦਿਆਂ ਨੇ, ਇਹੀ ਫਰਕ ਹੈ। ਇੱਥੇ ਵੀ ਮਹਾਰਾਜ ਜੀ ਰਾਜ ਤੇ ਮਹਾਰਾਜ ਜੀ ਕਹਿੰਦੇ ਰੋ ਸਸਰੀ ਰਾਜ ਦਿੰਦਾ ਮਾਲਕ, ਰਾਜਨ ਕੇ ਰਾਜਾ, ਤਾਂ ਹੀ ਕਹਿੰਦੇ ਰਾਜਿਆਂ ਦੇ ਵੀ ਰਾਜੇ ਹਨ, ਰਾਜਨ ਰਾਜ ਸਦਾ ਵਿਕਸਾਤੋ। ਕਹਿੰਦੇ ਉਹ ਰਾਜਿਆਂ ਦੇ ਵੀ ਰਾਜੇ ਮਹਾਰਾਜੇ ਹਨ, ਜਿਨ੍ਹਾਂ ਦਾ ਰਾਜ ਵਿਕਸਾਤੋ ਕੋਈ ਖਤਮ ਨਹੀਂ ਕਰ ਸਕਦਾ। ਇੱਥੇ ਸਾਡਾ ਭਰਮ ਟੁੱਟ ਜਾਣਾ ਚਾਹੀਦਾ। ਉਹ ਮਾਲਕ ਦਾ ਜਿਹੜਾ ਰਾਜ ਦਿੱਤਾ ਨਾ, ਉਹ ਸਦਾ ਹੀ ਅਟਲ ਰਹਿੰਦਾ, ਉਹ ਸਦਾ ਹੀ ਮਹਾਰਾਜ ਜੀ ਕਹਿੰਦੇ ਰਹਿੰਦਾ, ਦੁਨੀਆ ਦੇ ਰਾਜ ਖਤਮ ਹੋ ਜਾਣ। ਤੇ ਮਹਾਰਾਜ ਜੀ ਨੇ ਬਚਨ ਵੀ ਕਰਤਾ ਦਸਵੇਂ ਪਾਤਸ਼ਾਹ ਨੇ, ਕਹਿੰਦੇ ਖਾਲਸਾ ਜਿਹੜਾ ਪਰਮਾਤਮਾ ਕੀ ਮੌਜ, ਉਹਦੀ ਮੌਜ ਵਿੱਚ ਖਾਲਸਾ ਪੈਦਾ ਹੋਇਆ ਹੈ। ਅਕਾਲ ਪੁਰਖ ਦੀ ਮੌਜ ਵਿੱਚ ਖਾਲਸਾ ਬਣਿਆ, ਇਹਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਖਤਮ ਹੋ ਜਾਏਗਾ, ਇਹਨੂੰ ਤਹਿਸ ਨਹਿਸ ਕਰ ਦਾਂਗੇ। ਖਾਲਸੇ ਨੂੰ ਕੋਈ ਖਤਮ ਨਹੀਂ ਕਰ ਸਕਦਾ। ਖਾਲਸਾ ਰਾਜ ਤਾਂ ਸਾਰੇ ਯੁੱਗਾਂ ਵਿੱਚ ਹੀ ਅਟੱਲ ਹੈ। ਮਹਾਰਾਜ ਜੀ ਕਹਿੰਦੇ ਦੁਨੀਆ ਤਾਂ ਤਹਿਸ ਨਹਿਸ ਹੋ ਸਕਦੀ ਹੈ, ਖਤਮ ਹੋ ਸਕਦੀ ਹੈ, ਸੱਚੇ ਮਾਲਕ ਦੀ ਬਰਕਤ ਥੋੜਾ ਖਤਮ ਹੋ ਜਾਏਗੀ, ਉਹਦਾ ਰਾਜ ਤਾਂ ਅਟੱਲ ਰਾਜ ਹੈ। ਤੇ ਮਹਾਰਾਜ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਰਾਜਨ ਕੇ ਰਾਜਾ, ਉਹ ਰਾਜਨ ਕੇ ਰਾਜਾ ਹਨ। ਗੁਰੂ ਨਾਨਕ ਮਹਾਰਾਜ ਜੀ ਵੀ ਕਹਿ ਰਹੇ ਹਨ ਸਦਾ ਵਿਸਕ ਬਿਖਸੰਤ। ਮਹਾਰਾਜ ਜੀ ਕਹਿੰਦੇ ਸਦਾ ਹੀ ਉਹ ਰਹਿਣ ਜੋਗ ਹਨ। ਜਿਨ ਤੂੰ ਜਿਸ ਤੂੰ ਰਾਖੇ ਕਿਰਪਾ ਧਾਰ, ਜਿਹਨੂੰ ਉਹ ਰੱਖ ਲੈਂਦੇ ਹਨ ਪਾਤਸ਼ਾਹ ਜੀ ਕਹਿੰਦੇ ਕਿਰਪਾ ਦਾ ਹੱਥ ਰੱਖ ਕੇ, ਮਿਹਰ ਦਾ ਹੱਥ ਰੱਖ ਕੇ ਜਿਹਦੇ ਤੇ ਕਿਰਪਾ ਧਾਰ ਦਿੰਦੇ ਹਨ, ਉਹ ਵੀ ਅਟੱਲ ਹੋ ਜਾਂਦਾ। ਕਿਉਂ? ਉਹਦੀ ਆਤਮਾ ਜਿਹੜੀ ਆ ਉਹ ਅਟੱਲ ਹੋ ਜਾਂਦੀ ਹੈ, ਅਟੱਲ ਰਾਜ ਲੈ ਲੈਂਦੀ ਹੈ। ਸਰੀਰ ਤਾਂ ਸਾਰਿਆਂ ਦੇ ਖਤਮ ਹੋਣ ਯੋਗ ਹਨ, ਇਹ ਪੰਜਾਂ ਤੱਤਾਂ ਦੇ ਪੁਤਲੇ ਹਨ, ਪਰ ਆਤਮਾ ਨਹੀਂ ਜੂਨਾਂ 'ਚ ਜਾਂਦੀ, ਉਹ ਅਟੱਲ ਹੋ ਜਾਂਦੀ ਹੈ। ਸੱਚੇ ਮਾਲਕ ਦੇ ਦਰਸ਼ਨ ਪਾ ਕੇ ਬੂੜਤ ਪਾਹਨ ਤਾਰੇ ਤਾਰ। ਇਹ ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਪੱਥਰ ਨੂੰ ਤਾਰ ਲੈਂਦੇ ਹੋ, ਐਵੇਂ ਤੁਸੀਂ ਡੁੱਬੇ ਜੀਵ ਨੂੰ ਵੀ ਤਾਰ ਦਿੰਦੇ ਹੋ। ਆਪਣੇ ਭਾਵ ਸਾਗਰ ਜਹਾਜ਼ ਤੇ ਬਿਠਾ ਕੇ ਨਾ ਤੁਸੀਂ ਪੱਥਰਾਂ ਨੂੰ ਤਾਰਨ ਵਾਲੇ ਹੋ, ਜਿਹੜੇ ਤੇ ਤੁਹਾਡਾ ਨਾਮ ਲਿਖਿਆ ਜਾਏ ਪੱਥਰ ਵੀ ਤਰ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੁਹਾਡੇ ਬੇੜੇ ਤੇ ਚੜ੍ਹ ਕੇ ਸੰਸਾਰ ਭਾਵ ਸਾਗਰ ਤੋਂ ਅਸੀਂ ਤਰ ਜਾਂਦੇ ਹਾਂ। ਤੁਹਾਡੇ ਨਾਮ ਦਾ ਬੇੜਾ ਇੰਨਾ ਸਮਰੱਥ ਹੈ, ਨਾਮ ਤੁਹਾਡਾ ਇੰਨਾ, ਮਹਾਰਾਜ ਜੀ ਕਹਿੰਦੇ ਸੱਚਾ ਨਾਮ ਹੈ ਕਿ ਉਹਦੇ ਉੱਤੇ ਬੈਠ ਕੇ ਸਾਡੀ ਆਤਮਾ ਇਸ ਭਾਵ ਸਾਗਰ ਤੋਂ, ਦੁੱਖਾਂ ਦੇ ਸਾਗਰ ਤੋਂ ਪਾਰ ਹੋ ਜਾਂਦੀ ਹੈ। ਬੂੜਤ ਪਾਹਨ, ਜਿਵੇਂ ਪੱਥਰ ਨੂੰ ਕਹਿੰਦੇ ਹਨ, ਤਾਰੇ ਤਾਰ, ਕਹਿੰਦੇ ਪੱਥਰ ਦੀ ਤਰ੍ਹਾਂ ਮਾਲਕ ਜੀ ਤੁਸੀਂ ਤਾਰ ਦਿੰਦੇ ਹੋ। ਤ੍ਰੈ ਭਵਨ ਮੈਂ ਜੋਤ ਤਵ ਭਵਨ ਮੈਂ ਜਾਣਿਆ। ਮਹਾਰਾਜ ਜੀ ਕਹਿੰਦੇ ਤੁਹਾਡੀ ਜੋਤ ਹੈ ਜਿਹੜੀ, ਉਹ ਮਹਾਰਾਜ ਜੀ ਕਹਿੰਦੇ ਕਣ ਕਣ ਵਿੱਚ ਸੁਭਾਇਮਾਨ ਹੈ। ਜਿਹਦੀ ਪਰ ਜਾਣ ਪਛਾਣ ਹੋ ਗਈ, ਜਿਹਨੂੰ ਪਤਾ ਲੱਗ ਗਿਆ ਉਹਨੇ ਜਾਣ ਲਿਆ। ਇਹੀ ਫਰਕ ਹੈ ਨਾ, ਜਿਨ੍ਹਾਂ ਨੂੰ ਪਤਾ ਨਹੀਂ ਉਹ ਚੀਜ਼ ਨੂੰ ਸਮਝਦੇ ਨਹੀਂ, ਪਰ ਜਿਨ੍ਹਾਂ ਉਹਦੀ ਮਹਾਰਾਜ ਦੇ ਦਰਸ਼ਨ ਪਾ ਕੇ ਇਸ ਸਰੋਵਰ ਤੇ ਆਣ ਕੇ ਬੈਠ ਕੇ ਉਹਦੇ ਗੁਣ ਰੂਪੀ ਮਹਾਰਾਜ ਜੀ ਕਹਿੰਦੇ ਮੋਤੀ ਚੁਗਲੇ, ਉਹਨੂੰ ਸਮਝ ਪੈ ਜਾਏਗੀ ਜੋਤ ਉਹਦੀ ਹਰ ਵਿੱਚ ਵਸਦੀ ਹੈ। ਤ੍ਰੈ ਭਵਨ ਮਹਿ ਜੋਤ ਤ੍ਰੈ ਭਵਨ ਮਹਿ ਜਾਣਿਆ। ਮਹਾਰਾਜ ਜੀ ਕਹਿੰਦੇ ਉਹਨੇ ਸਾਰਿਆਂ ਵਿੱਚ ਉਹਨੂੰ ਦੇਖ ਲਿਆ। ਉਲਟ ਭਈ ਘਰ ਘਰ ਮੈਂ ਆਣਿਆ। ਮਹਾਰਾਜ ਜੀ ਕਹਿੰਦੇ ਸਭ ਕੁਝ ਫਿਰ ਉਲਟ ਹੋ ਜਾਂਦਾ, ਉਹ ਹਿਰਦੇ ਰੂਪੀ ਘਰ ਦੇ ਵਿੱਚ ਆ ਪ੍ਰਗਟ ਹੁੰਦਾ, ਨਹੀਂ ਤਾਂ ਲੱਭਦਾ ਫਿਰਦਾ ਨਾ ਬਾਹਰਲੇ ਘਰੋਂ ਦੁਨੀਆ ਦੇ ਉੱਤੇ ਫਿਰਦਾ ਲੱਭਦਾ। ਮਹਾਰਾਜ ਜੀ ਕਹਿੰਦੇ ਫਿਰ ਹਿਰਦੇ ਘਰ ਵਿੱਚ ਹੀ ਆਣ ਕੇ ਉਹ ਬੈਠਦਾ, ਉੱਥੇ ਹੀ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਐਨਸ ਭਗਤ ਕਰੇ ਲਿਵ ਲਾਏ। ਮਹਾਰਾਜ ਜੀ ਕਹਿੰਦੇ ਐਨਸ ਭਗਤੀ ਉਹ ਕਰਦਾ ਮਨੁੱਖ। ਮਹਾਰਾਜ ਜੀ ਕਹਿੰਦੇ ਜੇ ਐਨਸ ਭਗਤੀ ਦੀ ਪ੍ਰਾਪਤੀ ਹੋ ਜੇ, ਇਹ ਮਨੁੱਖ ਮਹਾਰਾਜ ਜੀ ਕਹਿੰਦੇ ਉਹ ਮਾਲਕ ਦੇ ਹੁਕਮ ਦੇ ਵਿੱਚ ਆ ਜਾਂਦਾ, ਫਿਰ ਉਹ ਫੁਰਨਿਆ ਰਹਿਤ ਭਗਤੀ ਕਰਦਾ, ਲਿਵ ਲਾ ਕੇ ਸੁਰਤੀ ਜੋੜ ਕੇ। ਨਹੀਂ ਤਾਂ ਅਸੀਂ ਬੰਦਗੀ ਤਾਂ ਕਰਦੇ ਹਾਂ, ਰੋਜ਼ ਬਾਣੀ ਪੜ੍ਹਦੇ ਹਾਂ, ਪਰ ਆਪੋ ਆਪਣੇ ਪਦਾਰਥਾਂ ਵਾਸਤੇ, ਕੋਈ ਕਿਸੇ ਇੱਛਾ ਵਾਸਤੇ ਪੜ੍ਹਦਾ, ਕੋਈ ਕਿਸੇ ਵਾਸਤੇ ਪੜ੍ਹਦਾ। ਹਰ ਭਗਤ ਜਿਹੜਾ ਮਹਾਰਾਜ ਜੀ ਕਹਿੰਦੇ ਉਹ ਐਨਸ ਭਗਤ ਅਰੇ ਲਿਵ ਲਾਏ। ਮਹਾਰਾਜ ਜੀ ਕਹਿੰਦੇ ਉਹਨੂੰ ਕੋਈ ਲੈਣ ਦੇਣ ਨਹੀਂ ਹੁੰਦਾ, ਇੱਕ ਸਮ ਬਿਰਤੀ ਰੱਖ ਕੇ ਉਹ ਭਗਤੀ ਕਰਦਾ ਕਿ ਪਰਮੇਸ਼ਰ ਦੇ ਦਰਸ਼ਨ ਹੋ ਜਾਣ। ਨਾਨਕ ਤਿਨ ਕੈ ਲਾਗੈ ਪਾਏ। ਤੇ ਮਹਾਰਾਜ ਜੀ ਕਹਿੰਦੇ ਅਸੀਂ ਉਹਨਾਂ ਦੇ ਲਾਗੇ ਪਾਏ, ਨੇੜੇ ਵਸਦੇ ਹਾਂ ਗੁਰਮੁਖ ਪਿਆਰਿਆਂ ਦੇ ਭਗਤ ਜਨਾਂ ਦੇ। ਮਹਾਰਾਜ ਜੀ ਕਹਿੰਦੇ ਬਚਨ ਕਰਦੇ ਅਖੀਰਲੀ ਪੰਕਤੀ ਵਿੱਚ ਬੇਨਤੀ ਕਰਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਸੱਚੇ ਗੁਰੂ ਰੂਪੀ ਸਾਗਰ ਦੀ ਗੱਲ ਕਰਦੇ ਹੋਏ ਗੁਰਮੁਖਾਂ ਦੀ ਬਿਰਤੀ ਬਾਰੇ ਦੱਸਦੇ ਹਨ ਕਿ ਜਿਵੇਂ ਹੰਸ ਇੱਕ ਮੋਤੀ ਚੁਗਣ ਵਾਸਤੇ ਸਾਗਰ ਤੇ ਹੀ ਰਹਿੰਦਾ ਹੈ, ਇਸੇ ਤਰ੍ਹਾਂ ਹੀ ਭਗਤ ਜਨ ਗੁਰਮੁਖ ਜਨ ਸਦਾ ਹੀ ਉਹਦੀ ਭਗਤੀ ਨੂੰ ਸੁਣਨ ਵਾਸਤੇ, ਉਹਦੇ ਬਚਨ ਸੁਣਨ ਵਾਸਤੇ ਸੱਚੇ ਗੁਰੂ ਰੂਪ ਸਾਗਰ ਤੇ ਆਣ ਕੇ ਉਹਦੀ ਵਿਚਾਰ ਨੂੰ ਸਮਝਦੇ ਹਨ। ਇਹ ਮੋਤੀ ਚੁਗਣਾ ਕਰਦੇ ਹਨ, ਔਗਣਾਂ ਨੂੰ ਤਿਆਗਦੇ ਹਨ, ਗੁਣਾਂ ਨੂੰ ਧਾਰਨ ਕਰਦੇ ਹਨ। ਇਹ ਸ਼ਬਦ ਦੀ ਵਿਚਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।